ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਹੋ ਤੁਸੀਂ ਆਪਣੀ ਸਕਰੀਨ ਦੇ ਉੱਤੇ, ਕਾਲੀਆਂ ਘਟਾਵਾਂ ਨੇ ਦਿਨੇ ਕਰ ਦਿੱਤਾ ਹਨੇਰਾ ਤੇ ਤੁਸੀਂ ਦੇਖਦੇ ਪਏ ਹੋ ਕਿ ਕਿਵੇਂ ਕਾਲੇ ਬੱਦਲ ਆਸਮਾਨ ਦੇ ਵਿੱਚ ਉੱਡਦੇ ਹੋਏ ਤੇ ਨਾਲ ਹੀ ਤੇਜ਼ ਹਨੇਰੀ ਵੀ ਆਉਣੀ ਸ਼ੁਰੂ ਹੋ ਗਈ ਤੇ ਉਸ ਤੋਂ ਬਾਅਦ ਹਨੇਰੀ ਤੇ ਤੇਜ਼ ਬਰਸਾਤ ਇੱਕਦਮ ਹੀ ਬਹੁਤ ਤੇਜ਼ ਤਰੀਕੇ ਦੇ ਨਾਲ ਆਉਣੀ ਸ਼ੁਰੂ ਹੋ ਗਈ। ਤਸਵੀਰਾਂ ਦੇ ਵਿੱਚ ਤੁਸੀਂ ਦੇਖਦੇ ਪਏ ਹੋ ਕਿ ਬਹੁਤ ਜ਼ਿਆਦਾ ਤੇਜ਼ ਹਵਾਵਾਂ ਦੇ ਨਾਲ ਨਾਲ ਕਾਲੀਆਂ ਘਟਾਵਾਂ ਤੇ ਉਸ ਦੇ ਨਾਲ ਜਿਹੜਾ ਆ ਬਹੁਤ ਤੇਜ਼ ਬਰਸਾਤ ਵੀ ਹੋਣੀ ਸ਼ੁਰੂ ਹੋ ਗਈ। ਤਸਵੀਰਾਂ ਜਿਹੜੀਆਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਇਹ ਤਸਵੀਰਾਂ ਜਿਹੜੀਆਂ ਨੇ ਮੈਂ ਹੇਠਾਂ ਆਣ ਕੇ ਜਿਹੜੀਆਂ ਨੇ ਉਹ ਸ਼ੂਟ ਕਰਨੀਆਂ ਸ਼ੁਰੂ ਕੀਤੀਆਂ। ਜਦੋਂ ਮੈਂ ਕਾਲੀਆਂ ਘਟਾਵਾਂ ਨੂੰ ਕੈਪਚਰ ਕਰਦਾ ਪਿਆ ਸੀ ਤੇ ਇੱਕਦਮ ਹੀ ਤੇਜ਼ ਮੀਂਹ ਆਉਣਾ ਸ਼ੁਰੂ ਹੋ ਗਿਆ, ਜਿਹਦੇ ਕਰਕੇ ਛੱਤ ਤੇ ਰੁਕਣਾ ਮੁਸ਼ਕਲ ਹੋ ਗਿਆ ਤੇ ਫਿਰ ਮੈਂ ਜਦੋਂ ਹੇਠਾਂ ਆਇਆ ਤਾਂ ਉਸ ਤੋਂ ਪਹਿਲਾਂ ਹੀ ਜਿਹੜਾ ਆ ਬਹੁਤ ਜ਼ਿਆਦਾ ਤੇਜ਼ ਹਵਾਵਾਂ ਦੇ ਨਾਲ ਜਿਹੜਾ ਆ ਤੇਜ਼ ਮੀਂਹ ਵੀ ਸ਼ੁਰੂ ਹੋ ਗਿਆ ਤੇ ਬਹੁਤ ਜ਼ਿਆਦਾ ਤੇਜ਼ੀ ਦੇ ਨਾਲ ਬਰਸਾਤ ਹੋਣੀ ਸ਼ੁਰੂ ਹੋ ਗਈ ਤੇ ਘਨਘੋਰ ਹਨੇਰਾ ਜਿਹੜਾ ਆ ਉਹ ਹੋ ਗਿਆ। ਘਨਘੋਰ ਹਨੇਰੇ ਤੋਂ ਬਾਅਦ ਆ ਤੇਜ਼ ਬਰਸਾਤ ਜਿਹੜੀ ਏ ਸ਼ੁਰੂ ਹੋ ਗਈ ਤੇ ਬਰਸਾਤ ਕਿੱਥੇ ਕਿੱਥੇ ਹੋ ਰਹੀ ਹੈ ਆਪਣੇ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ, ਨਾਲ ਦੀ ਨਾਲ ਲਾਈਕ ਕਰਿਓ। ਇਸੇ ਤਰ੍ਹਾਂ ਦੇ ਅਪਡੇਟ ਅਸੀਂ ਤੁਹਾਨੂੰ ਦਿੰਦੇ ਰਹਿੰਦੇ ਹਾਂ, ਕਿਉਂਕਿ ਬਹੁਤ ਜ਼ਿਆਦਾ ਤੇਜ਼ ਹਨੇਰੀ ਤੇ ਇਸ ਤਰ੍ਹਾਂ ਦੀਆਂ ਜਿਹੜੀਆਂ ਨੇ ਹਵਾਵਾਂ ਤੇਜ਼ ਚੱਲਣ ਦੇ ਨਾਲ ਰਾਹ ਦੇ ਵਿੱਚ ਆਉਂਦੇ ਜਾਂਦੇ ਲੋਕਾਂ ਨੂੰ ਬਹੁਤ ਜ਼ਿਆਦਾ ਮੁਸ਼ਕਲਾਂ ਆਉਂਦੀਆਂ ਨੇ। ਤੇ ਜੇਕਰ ਇਸ ਤਰ੍ਹਾਂ ਦੀ ਕਿਤੇ ਵੀ ਤੁਹਾਨੂੰ ਹਨੇਰੀ ਝੱਖੜ ਮੀਂਹ ਆਉਂਦਾ ਆ ਤੇ ਰਸਤੇ ਦੇ ਵਿੱਚ ਕਿਤੇ ਆਸਰਾ ਲੈ ਕੇ ਰੁਕ ਜਾਣਾ ਚਾਹੀਦਾ ਆ ਤੇ ਇਹੋ ਜਿਹੀ ਹਨੇਰੀ ਦੇ ਵਿੱਚ ਚੱਲਣਾ ਵੀ ਨਹੀਂ ਚਾਹੀਦਾ, ਕਿਉਂਕਿ ਰਾਹ ਦੇ ਵਿੱਚ ਬਹੁਤ ਸਾਰੇ ਰੁੱਖ ਜਿਹੜੇ ਆ ਕਈ ਵਾਰ ਡਿੱਗ ਪੈਂਦੇ ਨੇ ਤੇ ਉੱਥੇ ਜਾਨ ਮਾਲ ਦਾ ਨੁਕਸਾਨ ਹੋਣ ਦੇ ਕਾਫੀ ਜ਼ਿਆਦਾ ਚਾਂਸ ਹੁੰਦੇ ਨੇ। ਇਸ ਕਰਕੇ DPC Punjabi ਤੋਂ ਇੱਕ ਬੇਨਤੀ ਕੀਤੀ ਜਾਂਦੀ ਹੈ ਵੀ ਇਹੋ ਜਿਹੀਆਂ ਤੇਜ਼ ਹਵਾਵਾਂ ਦੇ ਵਿੱਚ ਤੇ ਮੀਂਹ ਝੱਖੜ ਦੇ ਵਿੱਚ ਕਿਤੇ ਆਸਰਾ ਲੈ ਕੇ ਰੁਕ ਜਾਣਾ ਚਾਹੀਦਾ ਆ, ਤਾਂ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਹਰਜ ਮਰਜ ਨਾ ਹੋਵੇ। ਤੁਸੀਂ ਦੇਖਦੇ ਪਏ ਹੋ DPC Punjabi. ਤਸਵੀਰਾਂ ਤੁਹਾਨੂੰ ਕਿਵੇਂ ਦੀਆਂ ਲੱਗੀਆਂ, ਤੁਹਾਡੇ ਏਰੀਏ 'ਚ ਮੀਂਹ ਦਾ ਮਾਹੌਲ ਕੀ ਹੈ, ਆਪਣਾ ਕਮੈਂਟ ਕਰਕੇ ਜ਼ਰੂਰ ਦੱਸਿਓ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਦਾ ਬਟਨ ਜ਼ਰੂਰ ਦਬਾ ਲਓ। ਮੀਂਹ ਬਹੁਤ ਜ਼ਿਆਦਾ ਤੇਜ਼ ਹੋ ਗਿਆ ਤੇ ਉਸ ਤੋਂ ਬਾਅਦ ਜਿਹੜਾ ਆ ਹਵਾਵਾਂ ਤਾਂ ਥੋੜ੍ਹੀਆਂ ਸਲੋ ਹੋ ਗਈਆਂ, ਪਰ ਮੀਂਹ ਜਿਹੜਾ ਆ ਉਹ ਤੇਜ਼ ਰਫ਼ਤਾਰ ਦੇ ਨਾਲ ਚੱਲਦਾ ਰਿਹਾ। ਬਣੇ ਰਹੋ ਇਸੇ ਤਰ੍ਹਾਂ DPC Punjabi ਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਦਾ ਬਟਨ ਜ਼ਰੂਰ ਦਬਾ ਲਓ ਤਾਂ ਕਿ ਹਰ ਖਬਰ ਤੁਹਾਡੇ ਤੱਕ ਪਹੁੰਚ ਸਕੇ ਬੜੇ ਆਰਾਮ ਦੇ ਨਾਲ। ਨਾਲ ਦੀ ਨਾਲ ਦੋਸਤੋ ਕਮੈਂਟ ਕਰਕੇ ਜ਼ਰੂਰ ਜਾਇਆ ਕਰੋ। ਧੰਨਵਾਦ।
ਲਾਗੇ ਭਾਗੇ ਭਾਗੇ ਸਤਿ ਭਾਗੇ ਨਾਮ ਜੀਵ ਜੀਵ ਲਾਲ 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 ਲਾਲ।
ਨਮੋ ਸੁਭਾਵੇ ਨਮੋ ਸੁਭਾਵੇ ਸੁਭਾਵੇ ਸੁਭਾਵੇ। ਨਮੋ ਨਮੋ ਨਮੋ